ਗਾਇਕ ਹੈਗਾ ਜਿਹੜਾ ਗੁਲਾਬ ਸਿੱਧੂ, ਉਹ ਭੋਲਾ ਤੇ ਸਾਡੇ ਆ ਗਿਆ ਜਾੜ ਥੱਲੇ ਤੇ ਅਸੀਂ ਉਹਨੂੰ ਸਿੱਟ ਲਈਏ। ਉਹਨੂੰ ਆਂਹਦੇ ਆ ਕਿ ਹੁਣ ਬਾਈ ਜੀ ਤੂੰ ਸਾਡੇ ਜ਼ਿਲ੍ਹੇ 'ਚ ਮਾਫੀ ਮੰਗ ਲਈ ਆ, ਹੁਣ ਅਗਲੇ ਜ਼ਿਲ੍ਹੇ 'ਚ ਚੱਲ। ਉਹ ਪਤੰਦਰੋ, ਮੈਨੂੰ ਲੱਗਦਾ ਪੰਜਾਬ 'ਚ ਤਾਂ 27 ਜ਼ਿਲ੍ਹੇ ਆ ਤੇ ਤੁਸੀਂ ਤਾਂ ਉਹਨੂੰ, ਹੁਣ ਮੇਰੇ ਮੂੰਹ 'ਚੋਂ ਫਿਰ ਗੱਲ ਉੱਤੇ ਥੱਲੇ। ਢੇਕੇ ਸਰਪੰਚੀ ਦੇ, ਕਾਹਨੂੰ ਕਿਸੇ ਨੇ ਸਰਪੰਚੀ ਕੀਤੀ ਆ ਜਾਂ ਸਰਪੰਚੀ ਨੂੰ ਗਾਂਹ ਤੁਸੀਂ ਮੁੱਖ ਮੰਤਰੀ ਬਣ ਗਏ ਜਾਂ ਪ੍ਰਧਾਨ ਮੰਤਰੀ ਬਣ ਗਏ ਹੋ। ਤੁਹਾਡੇ ਵਰਗਾ ਆਪਦਾ ਜਵਾਕ ਆ, ਜਦੋਂ ਰੌਲਾ ਹੋ ਗਿਆ, ਮੰਨ ਲਿਆ, ਉਹ ਬੋਲ ਬੈਠਾ। 47 ਤੋਂ ਸਰਪੰਚੀ ਬਣਦੇ ਆਏ ਆ, ਮੈਨੂੰ ਲੱਗਦਾ ਹਰ ਘਰ ਦਾ ਬੰਦਾ ਸਰਪੰਚ ਬਣ ਲਿਆ ਹੋਣਾ। ਸਭ ਨੂੰ ਪਤਾ ਕਿੰਨੀਆਂ ਕੁ ਨਰੇਗਾ 'ਚ ਦਿਹਾੜੀਆਂ ਕਿਵੇਂ ਕਿਵੇਂ ਚੱਲਦੀਆਂ ਤੇ ਸਭ ਨੂੰ ਪਤਾ ਕਿੰਨੇ ਕਿੰਨੇ ਖਾਲਿਆਂ 'ਚੋਂ ਜਿਹੜਾ ਕਿੰਨੇ ਫੁੱਟ ਬਣਦਾ ਤੇ ਕਿੰਨਾ ਕਿੰਨਾ ਕਮਿਸ਼ਨ ਲੈਂਦੇ ਆ। ਸਾਰਿਆਂ ਨੂੰ ਪਤਾ ਕਿਵੇਂ BDO ਦਫ਼ਤਰਾਂ ਦੇ ਵਿੱਚ ਕੰਮ ਚੱਲਦਾ। ਸਾਰਿਆਂ ਨੂੰ ਪਤਾ ਵੀ ਜਿਹੜੇ ਅੱਜ ਸਰਪੰਚ ਆ ਤੇ ਜਿਹੜੇ ਇਦੋਂ ਪਹਿਲਾਂ ਸੀ, ਕਿੰਨੇ ਕੁ ਪਾਣੀ 'ਚ ਆ। ਜਿਹੜੇ ਇਸ ਰੌਲੇ 'ਚ ਇਨਵੋਲਵ ਆ, ਮੈਂ ਫਿਰ ਗੱਲ ਕਰਦੇ ਆ, ਮੈਂ ਸਾਰਿਆਂ ਨੂੰ ਨਹੀਂ ਆਂਹਦਾ। ਪਿੰਡ 'ਚ ਪਤਾ ਨਹੀਂ ਕੀ ਸਰਪੰਚ ਕੁੱਟ ਦੂੰ ਜਾਂ ਕੁਛ। ਚਲੋ, ਉਹ ਲਾਈਨ ਵੈਸੇ ਹੈ ਤਾਂ ਚਲੋ ਗਲਤੀ ਹੈ, ਗੁਲਾਬ ਸਿੱਧੂ ਨੂੰ ਗਾਉਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਸੀ। ਪਰ ਮੈਂ ਆਹਣਾ ਹੁੰਦਾ ਨਾ ਵੀ ਜਿੱਥੇ ਮੰਨ ਲਓ ਕੋਈ ਰੌਲਾ ਪੈ ਜੇ, ਕੋਈ ਬੰਦਾ ਜ਼ਬਾਨ ਚੋਂ ਕਿਸੇ ਨੂੰ ਕੋਈ ਗਲਤੀ ਨਾਲ ਕੋਈ ਸ਼ਬਦ ਬੋਲ ਦੇਵੇ, ਜੇ ਗੁਲਾਬ ਸਿੱਧੂ ਤੋਂ ਉਹ ਸਰਪੰਚਾਂ ਵਾਲੀ ਲਾਈਨ ਬੋਲੀ ਗਈ ਵੀ, ਪਰ ਜੇਕਰ ਉਹ ਬੰਦੇ ਨੇ ਅਗਲੇ ਦਿਨ ਆ ਕੇ ਬੜੀ ਨਿਮਰਤਾ ਨਾਲ ਮਾਫੀ ਮੰਗ ਲਈ ਹੈ ਤੇ ਇਹਦੇ ਵਿੱਚ ਫਿਰ ਚੌੜੇ ਨਹੀਂ ਹੋਣਾ ਚਾਹੀਦਾ ਮੰਨ ਲਓ, ਕਿਉਂਕਿ ਮੈਂ ਤਾਂ ਇੱਕ ਚੀਜ਼ ਜਾਣਦਾ ਵੀ ਗਲਤੀ ਕਰਨ ਵਾਲਾ ਬੰਦਾ ਬਾਹਲਾ ਵੱਡਾ ਨਹੀਂ ਹੁੰਦਾ, ਗਲਤੀ ਨੂੰ ਮਾਫ ਕਰਨ ਵਾਲਾ ਬੰਦੇ ਦਾ ਜਿਗਰਾ ਜਿਹੜਾ ਹੁੰਦਾ ਉਹ ਵੱਧ ਹੁੰਦਾ ਮੇਰੇ ਹਿਸਾਬ ਨਾਲ। ਪਰ ਮੈਂ ਪਿੱਛੇ ਜਿਹਾ ਅੱਜ ਮੈਂ ਸਵੇਰੇ ਵੀਡੀਓ ਵੇਖੀ ਤੇ ਉਹਦੇ ਵਿੱਚ ਗੁਲਾਬ ਸਿੱਧੂ ਨੂੰ ਸੱਦ ਕੇ ਪੰਚਾਇਤ 'ਚ ਬਹਾਈ ਬੈਠੇ ਆ, ਉਹਨੂੰ ਕਹੀ ਜਾਂਦੇ ਆ ਵੀ ਅਸੀਂ ਬਾਈ ਜੀ ਹੁਣ ਤੂੰ ਸਾਡੇ ਪਤਾ ਨਹੀਂ ਮਾਨਸੇ ਜ਼ਿਲ੍ਹੇ 'ਚ ਆਇਆ। ਮੈਂ ਗੁਲਾਬ ਸਿੱਧੂ ਨੂੰ ਕਹੀ ਜਾਂਦੇ ਆ ਵੀ ਤੂੰ ਮਾਨਸੇ ਜ਼ਿਲ੍ਹੇ 'ਚ ਮਾਫੀ ਮੰਗ, ਗਾਂਹ ਹੁਣ ਤੈਨੂੰ ਕੋਈ ਦੁਆਬੇ ਵਾਲੇ ਕੋਈ ਸੱਦਣਗੇ, ਕੋਈ ਤਰਨ ਤਾਰਨ ਵਾਲੇ ਸੱਦਣਗੇ, ਕੋਈ ਇੱਧਰ ਸੱਦਣਗੇ। ਉਹ ਮੈਂ ਨਾ ਸਰਪੰਚੋ ਤੁਹਾਨੂੰ ਇੱਕ ਗੱਲ ਆਹਣਾ, ਸਾਰਿਆਂ ਨੂੰ ਪਤਾ ਵੀ ਜਿਹੜੇ ਅੱਜ ਸਰਪੰਚ ਆ ਤੇ ਜਿਹੜੇ ਇਦੋਂ ਪਹਿਲਾਂ ਸੀ, ਕਿੰਨੇ ਕੁ ਪਾਣੀ 'ਚ ਆ। ਜਿਹੜੇ ਇਸ ਰੌਲੇ 'ਚ ਇਨਵੋਲਵ ਆ, ਮੈਂ ਫਿਰ ਗੱਲ ਕਰਦੇ ਆ, ਮੈਂ ਸਾਰਿਆਂ ਨੂੰ ਨਹੀਂ ਆਂਹਦਾ। ਜਿਹੜੇ ਇਸ ਰੌਲੇ 'ਚ ਇਨਵੋਲਵ ਹੋ ਕੇ ਨਾ ਉਹਨਾਂ ਦੇ ਕੋਲੇ ਬੈਠੇ ਆ, ਸਭ ਨੂੰ ਸਾਰਿਆਂ ਦਾ ਪਤਾ ਹੁੰਦਾ। ਕਾਹਨੂੰ ਆਪਾਂ ਪੰਜਾਬ 'ਚ ਨੇ ਸੰਨ 47 ਤੋਂ ਸਰਪੰਚੀ ਬਣਦੇ ਆਏ ਆ, ਮੈਨੂੰ ਲੱਗਦਾ ਹਰ ਘਰ ਦਾ ਬੰਦਾ ਸਰਪੰਚ ਬਣ ਲਿਆ ਹੋਣਾ। ਸਭ ਨੂੰ ਪਤਾ ਕਿੰਨੀਆਂ ਕੁ ਨਰੇਗਾ 'ਚ ਦਿਹਾੜੀਆਂ ਕਿਵੇਂ ਕਿਵੇਂ ਚੱਲਦੀਆਂ ਤੇ ਸਭ ਨੂੰ ਪਤਾ ਕਿੰਨੇ ਕਿੰਨੇ ਖਾਲਿਆਂ 'ਚੋਂ ਜਿਹੜਾ ਕਿੰਨੇ ਫੁੱਟ ਬਣਦਾ ਤੇ ਕਿੰਨਾ ਕਿੰਨਾ ਕਮਿਸ਼ਨ ਲੈਂਦੇ ਆ। ਸਾਰਿਆਂ ਨੂੰ ਪਤਾ ਕਿਵੇਂ BDO ਦਫ਼ਤਰਾਂ ਦੇ ਵਿੱਚ ਕੰਮ ਚੱਲਦਾ। ਸਾਰਿਆਂ ਨੂੰ ਪਤਾ ਹੈ ਵੀ ਤੁਹਾਡੇ ਪਿੰਡਾਂ ਦੇ ਵਿੱਚ ਕਿੰਨੇ ਨੌਜਵਾਨ ਨਸ਼ਾ ਕਰਦੇ ਆ ਹਰ ਪਿੰਡ 'ਚ। ਹੋ ਸਕਦਾ ਹੈ ਸਾਡੇ ਪਿੰਡ 'ਚ ਕੋਈ 100 ਪਿੰਡ ਇਹੋ ਜਿਹਾ ਹੋਵੇ ਜਿਹੜਾ ਨਸ਼ਾ ਨਾ ਕਰਦਾ ਹੋਵੇ ਤੇ ਉਹ ਬੜੀ ਚੰਗੀ ਗੱਲ ਹੈ। ਸਾਰਿਆਂ ਨੂੰ ਪਤਾ ਵੀ ਸਰਪੰਚ ਦੇ ਹੁੰਦਿਆਂ ਹੋਇਆਂ ਪਿੰਡ ਦੇ ਵਿੱਚ ਕਿੰਨੀ ਕੁ ਸ਼ਰਾਬ ਵਿਕਦੀ ਆ। ਮੈਨੂੰ ਨਹੀਂ ਲੱਗਦਾ ਕਿਸੇ ਪਿੰਡ 'ਚ ਸ਼ਰਾਬ ਵਿਕਦੀ ਨਾ ਹੋਊਗੀ।
ਅਸੀਂ ਦੇਖ ਲਿਆ ਵੀ ਉਹ ਬਾਈ ਜੀ ਗਾਇਕ ਹੈਗਾ ਜਿਹੜਾ ਗੁਲਾਬ ਸਿੱਧੂ, ਉਹ ਭੋਲਾ, ਤੇ ਸਾਡੇ ਆ ਗਿਆ ਜਾੜ ਥੱਲੇ ਤੇ ਅਸੀਂ ਉਹਨੂੰ ਸਿੱਟ ਲਈਏ। ਉਹਨੂੰ ਆਂਹਦੇ ਅਖੇ ਹੁਣ ਬਾਈ ਜੀ ਤੂੰ ਸਾਡੇ ਜ਼ਿਲ੍ਹੇ 'ਚ ਮਾਫੀ ਮੰਗ ਲਈ ਆ, ਹੁਣ ਅਗਲੇ ਜ਼ਿਲ੍ਹੇ 'ਚ ਚੱਲ। ਉਹ ਪਤੰਦਰੋ, ਮੈਨੂੰ ਲੱਗਦਾ ਪੰਜਾਬ 'ਚ ਤਾਂ 27 ਜ਼ਿਲ੍ਹੇ ਆ ਤੇ ਤੁਸੀਂ ਤਾਂ ਉਹਨੂੰ, ਹੁਣ ਮੇਰੇ ਮੂੰਹ 'ਚੋਂ ਫਿਰ ਗੱਲ ਉੱਤੇ ਥੱਲੇ ਹੋ ਜਾਂਦੀ ਆ ਵੀ ਤੁਸੀਂ ਤਾਂ ਗੁਲਾਬ ਸਿੱਧੂ ਨੂੰ ਹੀ ਨੰਗਾ ਕਰ ਦਿਓਗੇ ਵੀ ਗੁਲਾਬ ਸਿੱਧੂ ਹੁਣ ਫਲਾਨੇ ਜ਼ਿਲ੍ਹੇ 'ਚ ਮਾਫੀ ਜਾ ਕੇ ਮੰਗੇ, ਹੁਣ ਫਲਾਨੇ 'ਚ। ਤੁਹਾਨੂੰ ਟੱਕਰਿਆ ਹੁੰਦਾ ਕੋਈ ਗਾਇਕ ਹੈਗਾ ਜਿਹੜਾ ਗੁਲਾਬ ਸਿੱਧੂ, ਉਹ ਭੋਲਾ, ਤੇ ਸਾਡੇ ਆ ਗਿਆ ਜਾੜ ਥੱਲੇ ਤੇ ਅਸੀਂ ਉਹਨੂੰ ਸਿੱਟ ਲਈਏ। ਉਹਨੂੰ ਆਂਹਦੇ ਅਖੇ ਹੁਣ ਬਾਈ ਜੀ ਤੂੰ ਸਾਡੇ ਜ਼ਿਲ੍ਹੇ 'ਚ ਮਾਫੀ ਮੰਗ ਲਈ ਆ, ਹੁਣ ਅਗਲੇ ਜ਼ਿਲ੍ਹੇ 'ਚ ਚੱਲ। ਉਹ ਪਤੰਦਰੋ, ਮੈਨੂੰ ਲੱਗਦਾ ਪੰਜਾਬ 'ਚ ਤਾਂ 27 ਜ਼ਿਲ੍ਹੇ ਆ ਤੇ ਤੁਸੀਂ ਤਾਂ ਉਹਨੂੰ, ਹੁਣ ਮੇਰੇ ਮੂੰਹ 'ਚੋਂ ਫਿਰ ਗੱਲ ਉੱਤੇ ਥੱਲੇ ਹੋ ਜਾਂਦੀ ਆ ਵੀ ਤੁਸੀਂ ਤਾਂ ਗੁਲਾਬ ਸਿੱਧੂ ਨੂੰ ਹੀ ਨੰਗਾ ਕਰ ਦਿਓਗੇ ਵੀ ਗੁਲਾਬ ਸਿੱਧੂ ਹੁਣ ਫਲਾਨੇ ਜ਼ਿਲ੍ਹੇ 'ਚ ਮਾਫੀ ਜਾ ਕੇ ਮੰਗੇ, ਹੁਣ ਫਲਾਨੇ 'ਚ। ਤੁਹਾਨੂੰ ਟੱਕਰਿਆ ਹੁੰਦਾ ਕੋਈ ਤਿੜਿਆ ਗਾਇਕ, ਤੁਹਾਡੀ ਕਢਾਉਂਦਾ ਨਾਲੇ ਲੱਸੀ, ਵੀ ਤੁਸੀਂ ਅਖੇ ਜੀ ਸਾਡੇ ਕੋਲੋਂ ਮਾਫੀ ਮੰਗੋ। ਉਹ ਜਿੱਦੇ ਉਹ ਪਿਆ ਸੀ ਰੌਲਾ ਆਪਣਾ, ਕੀ ਉਹਨੂੰ ਕਹਿੰਦੇ, ਬਠਿੰਡੇ ਦੇ ਨਾਲ ਪਿੰਡ ਆ, ਉਹ ਸਰਪੰਚ ਦਾ ਪਿੰਡ 'ਚ ਰੌਲਾ ਪਿਆ ਸੀ, ਪਰਚੇ ਹੋਏ, ਵਿਚਾਰਾ ਘਰੋਂ ਬੇਘਰ ਹੋ ਕੇ ਫਰਾਰੀ ਲੈ ਕੇ ਰਾਜਸਥਾਨ ਬੈਠਾ ਰਿਹਾ 6 ਕੁ ਮਹੀਨੇ। ਪੱਤਰਕਾਰਾਂ ਦਾ ਵੀ ਜਦੋਂ ਉਹਨਾਂ ਦੇ ਨਾਲ ਰੌਲਾ ਹੋਇਆ, ਅਦਿਓਨ ਪਿੰਡ ਰੌਲਾ ਹੋਇਆ, ਤੇ ਉਦੋਂ ਕਿੱਥੇ ਸੀ ਸਰਪੰਚ ਸਾਰੇ? ਕੰਜਰੋ, ਤੁਹਾਡੇ ਸਰਪੰਚ ਦੇ ਚਪੇੜੇ ਮਾਰਤੇ ਫੜ ਕੇ ਉਹਨਾਂ ਨੇ, ਤੇ ਤੁਸੀਂ ਉਦੋਂ ਕਿੱਥੇ ਸੀ? ਆਹ ਕਲਕੱਤੇ ਵਾਲਾ ਸਰਪੰਚ, ਕਲਕੱਤੇ ਨਹੀਂ, ਇੱਥੋਂ ਮੇਰਾ ਮਿੱਤਰ ਸੀ ਸੁਖਵਿੰਦਰ ਕਲਕੱਤਾ, ਉਹ ਸਰਪੰਚ ਸੀ। ਉਹਨੂੰ ਇੱਕ ਲੰਡੂ MLA, ਬੇਕਾਰ MLA, ਝੁੱਡੂ MLA ਆ ਕੇ ਕਹਿੰਦਾ ਵੀ ਅਖੇ ਤੇਰੇ ਮੂੰਹ ਤੇ ਚਪੇੜਾਂ ਮਾਰੂੰ। ਉਦੋਂ ਕਿੱਥੇ ਸੀ ਤੁਸੀਂ? ਢੇਕੇ ਮੈਨੂੰ ਕਈ ਵਾਰੀ ਨਾ, ਮੈਂ ਹਜੇ ਉੱਠਿਆ ਹੀ ਹੁਣੇ ਸੀ, ਮੈਂ ਤਾਂ ਖੇਤ ਆ ਗੱਲ ਕਰ, ਆਹ ਬੰਦਾ ਸਾਡਾ ਪਾਣੀ ਲਾਈ ਜਾਂਦਾ ਤੇ ਮੈਂ ਤਾਂ ਊਂ ਇੱਥੇ, ਮੈਨੂੰ ਕਈ ਵਾਰੀ ਖੁਸ਼ਕੀ ਇਸ ਗੱਲ ਦੀ ਆਈ ਵੀ ਅਖੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਉਹ ਐਡੇ ਟੌਪ ਦੇ ਸਰਪੰਚ ਨੂੰ ਗੰਦਾ ਬੇਕਾਰ ਝੁੱਡੂ MLA ਕਹਿ ਕੇ ਗਿਆ ਉੱਥੇ ਵੀ ਅਖੇ ਅਸੀਂ ਤਾਂ ਤੇਰੇ ਮੂੰਹ ਤੇ ਅਖੇ ਚਪੇੜਾਂ ਮਾਰਾਂਗੇ। ਤੁਸੀਂ ਉਦੋਂ ਕਿੱਥੇ ਸੀ ਉਹ ਵੱਡੀਆਂ ਅਣਖਾਂ ਵਾਲਿਓ? ਕਾਹਨੂੰ ਤੁਹਾਡੇ ਬਾਰੇ ਪਤਾ ਵੀ ਕਿੰਨੀਆਂ ਕੁ ਨਰੇਗਾ 'ਚ ਕਿਵੇਂ ਦਿਹਾੜੀਆਂ ਪੈਂਦੀਆਂ, ਤੁਹਾਡੇ ਟੱਬਰਾਂ ਦੀਆਂ ਦਿਹਾੜੀਆਂ ਨਿਕਲ ਆਉਣੀਆਂ ਵਿੱਚੋਂ। BDO ਦਫ਼ਤਰਾਂ 'ਚ ਜਿਹੜੇ ਆ ਖਾਲੇ ਬਣਦੇ ਆ, ਕਾਹਨੂੰ ਕਿਸੇ ਨੂੰ ਪਤਾ ਵੀ ਖਾਲਿਆਂ ਤੇ ਕਿੰਨਾ ਕਮਿਸ਼ਨ ਆਈ ਜਾਂਦਾ, ਪਿੰਡ 'ਚ ਲੌਕ ਟਾਇਲ ਲੱਗਦੀ ਆ, ਕਾਹਨੂੰ ਕਿਸੇ ਨੂੰ ਪਤਾ ਵੀ ਇਹਦਾ ਰੇਟ 13 ਰੁਪਈਏ ਆ ਕਿ 14 ਹੁਣ ਪਈ ਜਾਂਦਾ, ਪਿੱਛੋਂ ਫੈਕਟਰੀ ਤੋਂ 8 ਰੁਪਈਏ ਆਉਂਦੀ ਆ, BDO ਨੂੰ ਕਿੰਨਾ ਜਾਂਦਾ, ਥੱਲੋਂ ਕਿੰਨਾ ਜਾਂਦਾ, ਸਰਪੰਚ ਦੇ ਘਰੇ ਕਿੰਨਾ ਆਉਂਦਾ। ਤੁਹਾਨੂੰ ਟੱਕਰਿਆ ਗਾਇਕ ਭੋਲਾ, ਉਹ ਵਿਚਾਰੇ ਨੂੰ ਇੰਨਾ ਹਿਸਾਬ ਕਿਤਾਬ ਨਹੀਂ ਹੈਗਾ। ਤੁਹਾਨੂੰ ਟੱਕਰਿਆ ਹੁੰਦਾ ਕੋਈ ਤਿੜਿਆ ਤੇ ਤੁਹਾਡੀ ਚੀਕ ਨਾ ਕਢਾ ਦਿੰਦਾ ਤੁਹਾਡੀ। ਢੇਕੇ ਸਰਪੰਚੀ ਦੇ, ਕਾਹਨੂੰ ਕਿਸੇ ਨੇ ਸਰਪੰਚੀ ਕੀਤੀ ਆ ਜਾਂ ਸਰਪੰਚੀ ਨੂੰ ਗਾਂਹ ਤੁਸੀਂ ਮੁੱਖ ਮੰਤਰੀ ਬਣ ਗਏ ਜਾਂ ਪ੍ਰਧਾਨ ਮੰਤਰੀ ਬਣ ਗਏ ਹੋ। ਤੁਹਾਡੇ ਵਰਗਾ ਆਪਦਾ ਜਵਾਕ ਆ, ਜਦੋਂ ਰੌਲਾ ਹੋ ਗਿਆ, ਮੰਨ ਲਿਆ ਉਹ ਬੋਲ ਬੈਠਾ।